ਅੱਜ ਆਪਾਂ ਜਮਾ ਸਸਤਾ ਜਿਹਾ ਘਰ ਲੈ ਕੇ ਪਹੁੰਚੇ ਹਾਂ ਜੀ ਵੀਡੀਓ 'ਚ। ਮਾਲਕ ਨੇ ਬਣਾ ਵੀ ਵਧੀਆ ਰੱਖਿਆ ਤੇ ਤੁਹਾਨੂੰ ਪਸੰਦ ਵੀ ਸਾਰਿਆਂ ਨੂੰ ਆਊਗਾ। ਰੇਟ ਵੀ ਮਾਲਕ ਨੇ ਜਮਾ ਹੀ ਘੱਟ ਦੱਸਿਆਗਾ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 7380 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਫ੍ਰੀ 'ਚ ਆਪਾਂ ਐਡ ਲਾ ਦਾਂਗੇ ਤੁਹਾਡੀ ਵੀ। ਜਿਹੜਾ ਆਪਾਂ ਰੇਟ ਅੱਜ ਲੈ ਕੇ ਪਹੁੰਚੇ ਹਾਂ ਜੀ ਘਰ ਦਾ ਰੇਟ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, ਸਕਰੀਨ ਤੇ ਆਪਾਂ ਪਹਿਲਾਂ ਹੀ ਲਾਤਾ ਸੀਗਾ। ਤੇ ਇੱਕ ਗੱਲ ਹੋਰ ਜੀ, ਕੱਲ YouTube ਵੱਲੋਂ ਕੋਈ ਅਪਡੇਟ ਆਈ ਸੀਗੀ ਤੇ ਆਵਾਜ਼ ਵੀ ਸ਼ਾਇਦ ਅੰਗਰੇਜ਼ੀ ਦੇ ਵਿੱਚ ਆ ਰਹੀ ਸੀਗੀ ਤੇ ਟਾਈਟਲ ਜਿਹੜਾ ਆਪਾਂ ਥੱਲੇ ਲਿਖ ਕੇ ਲਾਉਣੇ ਆ ਜੀ ਸਾਰਾ ਕੁਝ, ਉਹ ਵੀ ਅੰਗਰੇਜ਼ੀ 'ਚ ਹੋਇਆ ਪਿਆ ਸੀਗਾ। ਤੇ ਅੱਜ ਮੈਂ ਵੀਡੀਓ ਪਾਈ ਆ ਜੀ, ਹੋ ਸਕਦਾ ਇਹਦੇ ਵਿੱਚ ਵੀ ਅੰਗਰੇਜ਼ੀ 'ਚ ਆਵਾਜ਼ ਆਵੇ ਤੇ ਥੱਲੇ ਅੰਗਰੇਜ਼ੀ 'ਚ ਲਿਖਿਆ ਹੋਵੇ। ਤੁਸੀਂ ਆਵਾਜ਼ ਤਾਂ ਸਹੀ ਕਰ ਸਕਦੇ ਹੋ, ਉੱਤੇ ਤੁਸੀਂ ਸੈਟਿੰਗ ਜਿਹੜੀ ਦਿੱਤੀ ਹੋਈ ਆ ਉਹ ਤੇ ਕਲਿੱਕ ਕਰੋਗੇ, ਵਿੱਚ ਆਵਾਜ਼ ਵਾਲਾ ਮਤਲਬ ਕਿ ਇੱਕ ਆਪਸ਼ਨ ਹੋਊਗਾ, ਉਹਨੂੰ ਹਿੰਦੀ ਜਾਂ ਪੰਜਾਬੀ 'ਚ ਕਰ ਲਿਓ। ਤੁਹਾਨੂੰ ਪ੍ਰੋਪਰ ਆਪਣੀ ਜਿਹੜੀ ਵੀਡੀਓ ਜਿਵੇਂ ਕਿ ਡੇਲੀ ਪੰਜਾਬੀ 'ਚ ਆਉਂਦੀ ਆ, ਤੁਹਾਨੂੰ ਪੰਜਾਬੀ 'ਚ ਆਵਾਜ਼ ਮਿਲ ਜੂਗੀ। ਬਾਕੀ ਆਪਾਂ ਜਿਹੜਾ ਘਰ ਲੈ ਕੇ ਪਹੁੰਚੇ ਹਾਂ ਸੀ, ਇਹ ਘਰ ਬਹੁਤ ਵਧੀਆ ਬਣਿਆ ਹੋਇਆ ਸੀ ਤੇ ਘਰ ਦਾ ਕੰਮ ਵੀ ਮਾਲਕ ਨੇ ਵਧੀਆ ਕਰਵਾ ਰੱਖਿਆ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਦੇਖਣ ਨੂੰ ਮਿਲ ਹੀ ਰਹੀ ਹੈ ਜੀ। ਵਧੀਆ ਆਪਾਂ ਨੂੰ ਰਸੋਈ ਦੇਖਣ ਨੂੰ ਮਿਲ ਜੂਗੀ ਤੇ ਵਧੀਆ ਆਪਾਂ ਨੂੰ ਕਮਰਾ ਦੇਖਣ ਨੂੰ ਮਿਲ ਜੂਗਾ ਜੀ, ਲੋਬੀ ਵੀ ਵਧੀਆ ਮਿਲ ਜੂਗੀ। ਵਧੀਆ ਘਰ ਬਣਿਆ ਹੋਇਆ ਸੀ, ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਵੀ ਮਿਲ ਜਾਣਗੀਆਂ। ਬਾਕੀ ਜਿਹੜੀ ਗਲੀ ਲੱਗਦੀ ਹੈ, ਗਲੀ ਵੀ ਪੂਰੀ ਵਧੀਆ ਹੈਗੀ। ਜੇ ਆਪਾਂ ਟੋਟਲ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਨੇ 3 ਮਰਲੇ ਜਗ੍ਹਾ ਦੱਸੀ ਹੈ ਜੀ, 3 ਮਰਲੇ ਟੋਟਲ ਜਗ੍ਹਾ। ਤੇ ਜਿਹੜੀ ਗਲੀ ਲੱਗਦੀ ਹੈ 20 ਫੁੱਟ ਦੀ ਘਰ ਨੂੰ ਗਲੀ ਲੱਗਦੀ ਹੈ ਜਿਹੜੀ ਫਰੰਟ ਦੇ ਵਿੱਚ ਹੈ ਜੀ। ਤੇ ਮਾਲਕ ਦਾ ਜਿਹੜਾ ਏਰੀਆ ਸੀ, ਇਹਨਾਂ ਦਾ ਏਰੀਆ ਵੀ ਤੁਹਾਨੂੰ ਮੈਂ ਦੱਸ ਦਿੰਦਾ ਤੇ ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਵੀਡੀਓ 'ਚ ਦੇ ਦਿੰਦਾ ਸੀ। ਬਾਕੀ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਘਰ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਆਪਣੇ ਕੋਲੇ ਧੰਨੋਵਾਲੀ ਏਰੀਆ 'ਚੋਂ ਕਾਫੀ ਡਿਮਾਂਡ ਆਈ ਸੀਗੀ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਲੰਧਰ ਮਾਲਕ ਦਾ ਏਰੀਆ ਗਾ, ਧੰਨੋਵਾਲੀ ਇਹਨਾਂ ਦਾ ਪਿੰਡ ਹੈ, ਜਿਨ੍ਹਾਂ ਦਾ ਘਰ ਹੈ ਜੀ ਧੰਨੋਵਾਲੀ ਖਾਸ ਪਿੰਡ ਦੇ ਵਿੱਚ ਇਹ ਘਰ ਮਿਲੂਗਾ। ਤੇ 3 ਮਰਲੇ ਜਗ੍ਹਾ, 11 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਹੈ ਜੀ। ਮਾਲਕ ਕਹਿੰਦੇ ਨੇ ਵੀ ਇੱਕ ਰੇਟ ਜਿਹੜਾ ਦੱਸਿਆ ਸੀ, ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਜੇ ਕਿਸੇ ਨੇ ਪਹਿਲਾਂ ਫੋਨ ਤੇ ਗੱਲ ਕਰਨੀ ਹੈ, ਕੁਛ ਫੋਨ ਤੇ ਪੁੱਛਣਾ ਹੈਗਾ ਤਾਂ 6284584246, 6284584246 ਗੱਲ ਕਰ ਸਕਦੇ ਹੋ। ਬਾਕੀ ਧੰਨੋਵਾਲੀ ਇਹਨਾਂ ਦਾ ਪਿੰਡ ਹੈਗਾ, ਜਾ ਕੇ ਦੇਖ ਸਕਦੇ ਹੋ ਜੀ ਤੇ ਖਰੀਦ ਸਕਦੇ ਹੋ। ਪਹਿਲਾਂ ਫੋਨ ਤੇ ਗੱਲ ਕਰ ਲਿਓ, ਉਹ ਤੋਂ ਬਾਅਦ ਜਾਇਓ, ਦੇਖਿਓ, ਜਦੋਂ ਪਸੰਦ ਆਵੇ ਡੀਲ ਉਹ ਤੋਂ ਬਾਅਦ ਕਰ ਲਿਓ ਜੀ। 11 ਲੱਖ ਰੁਪਏ ਡਿਮਾਂਡ ਆ, ਮੌਕੇ ਤੇ ਰੇਟ ਕੀਤਾ ਜਾਊਗਾ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਨੂੰ ਘਰ ਕਿਵੇਂ ਦਾ ਲੱਗਿਆ ਜੀ ਜਰੂਰ ਕਮੈਂਟ ਕਰਕੇ ਦੱਸ ਦਿਓ ਜੀ। ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਿਨ੍ਹਾਂ ਨੇ ਅੱਜ ਦੀ ਵੀਡੀਓ ਵਾਸਤੇ ਜਲੰਧਰ ਏਰੀਆ 'ਚੋਂ ਫਰਮਾਇਸ਼ ਪਾਈ ਸੀਗੀ, ਉਹਨਾਂ ਦੇ ਤੁਹਾਨੂੰ ਨਾਮ ਵੀ ਦੱਸ ਦਿੰਦੇ ਹਾਂ ਤੇ ਸਕਰੀਨ ਤੇ ਤੁਹਾਨੂੰ ਕਮੈਂਟ ਵੀ ਮਿਲ ਜਾਣਗੇ ਜੀ।
ਪਹਿਲਾ ਜਿਹੜਾ ਕਮੈਂਟ ਹੈ, ਕਰਨ ਇਹਨਾਂ ਦਾ ਨਾਮ ਹੈ ਜੀ, ਤੇ ਇਹਨਾਂ ਨੇ ਜਲੰਧਰ ਏਰੀਏ ਚੋਂ ਕਿਹਾ ਸੀਗਾ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਲੈ ਕੇ ਡੇਲੀ ਆਉਂਦੇ ਰਹਿੰਦੇ ਹਾਂ ਜੀ। ਜਿਹੜਾ ਦੂਜਾ ਕਮੈਂਟ ਹੈ, ਇਹਨਾਂ ਦਾ ਨਾਮ ਸੋਹਣੀ ਹੈ, ਮੇਰੀ ਭੈਣ ਨੇ, ਇਹਨਾਂ ਨੇ ਵੀ ਜਲੰਧਰ ਏਰੀਏ ਚੋਂ ਘਰ ਵਾਸਤੇ ਡਿਮਾਂਡ ਪਾਈ ਸੀਗੀ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਇਹਨਾਂ ਨੇ ਬਹੁਤ ਜ਼ਿਆਦਾ ਡਿਮਾਂਡ ਪਾਈ ਸੀਗੀ ਤੇ ਤੁਹਾਨੂੰ ਆਪਾਂ ਕਮੈਂਟ ਦਿਖਾ ਵੀ ਰਹੇ ਹਾਂ ਜੀ, ਸਕਰੀਨ ਤੇ ਤੁਹਾਨੂੰ ਮਿਲ ਗਏ ਹੋਣਗੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਵੀ ਘਰ ਕੋਠੀ ਮਕਾਨ ਚਾਹੀਦਾ, ਕਰੋ ਕਮੈਂਟ ਤੇ ਤੁਹਾਡੇ ਆਪਾਂ ਕਮੈਂਟ ਵੀ ਸਕਰੀਨ ਤੇ ਲਾ ਦਾਂਗੇ, ਤੁਹਾਡਾ ਨਾਮ ਵੀ ਲਵਾਂਗੇ ਜੀ ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਜਿੰਨੇ ਕੁ ਰੇਟ 'ਚ ਤੁਸੀਂ ਘਰ ਵਾਸਤੇ ਆਖੋਗੇ ਆਪਾਂ ਲੈ ਕੇ ਪਹੁੰਚ ਵੀ ਜਾਵਾਂਗੇ ਜੀ। ਬਾਕੀ ਹੁਣ ਮੈਨੂੰ ਦੱਸੋ ਜੀ ਵੀਡੀਓ ਕਿਵੇਂ ਦੀ ਲੱਗੀ, ਜਰੂਰ ਕਮੈਂਟ ਕਰਿਓ ਜੀ, ਠੀਕ ਹੈ ਜੀ। ਬਾਕੀ ਲਾਈਕ ਜਰੂਰ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰੋ ਜੀ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਇੱਕ ਗੱਲ ਹੋਰ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਜੇ ਤੁਸੀਂ ਘਰ ਕੋਠੀ ਮਕਾਨ ਵੇਚਣਾ ਚਾਹੁੰਦੇ ਹੋ, ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ 73 800 ਪੂਰਾ 26173, ਫਰੀ 'ਚ ਆਪਾਂ ਐਡ ਲਾ ਦੇਵਾਂਗੇ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।